ਭਰਾਵੋ, ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਅ ਮੈਂ ਡਾਕਟਰ ਨਿਸ਼ਾਨ ਸਿੰਘ, ਖੇਤੀਬਾੜੀ ਵਿਕਾਸ ਅਫਸਰ, ਪਿੰਡ ਪੰਜਗਰਾਈਂ ਕਲਾਂ, ਸਰਕਲ ਪੰਜਗਰਾਈਂ ਕਲਾਂ ਦੇ ਪਿੰਡ ਘਣੀਏ ਵਾਲੇ ਵਿਖੇ ਪਹੁੰਚੇ ਹਾਂ ਜੀ। ਔਰ ਅਸੀਂ ਇਹ ਪਿੰਡ ਜ਼ਿਲ੍ਹਾ ਫਰੀਦਕੋਟ ਦੇ ਬਲਾਕ ਕੋਟਕਪੁਰਾ ਨਾਲ ਸੰਬੰਧ ਰੱਖਦਾ ਹੈ ਔਰ ਅਸੀਂ ਬਾਈ ਸੁਖਰਾਜ ਸਿੰਘ ਭੁੱਲਰ ਜੀ ਕੋਲ ਅੱਜ ਪਹੁੰਚੇ ਹਾਂ। ਜਿਵੇਂ ਕਿ ਤੁਸੀਂ ਸਾਰੇ ਜਾਣਦੇ ਹੋ, ਪੰਜਾਬ ਸਰਕਾਰ ਵੱਲੋਂ ਹਰ ਮਨੁੱਖ ਲਗਾਵੇ ਇੱਕ ਰੁੱਖ ਸਕੀਮ ਸ਼ੁਰੂ ਕੀਤੀ ਗਈ ਆ। ਉਸ ਦੇ ਤਹਿਤ ਅ, ਬਾਈ ਸੁਖਰਾਜ ਸਿੰਘ ਜਿਵੇਂ ਵਾਤਾਵਰਨ ਪ੍ਰੇਮੀ ਆ, ਇਹਨਾਂ ਦੇ ਕੋਲੇ ਅਸੀਂ ਪਹੁੰਚੇ ਆ, ਇਹਨਾਂ ਦੇ ਫ- ਫਾਰਮ ਤੇ ਆਏ ਆ। ਤਕਰੀਬਨ ਇੱਥੇ ਅਸੀਂ ਆ ਕੇ ਦੇਖਿਆ, ਬਹੁਤ ਜ਼ਿਆਦਾ ਰੁੱਖ ਇਹਨਾਂ ਨੇ ਲਗਾਏ ਹੋਏ ਆ ਆਪਦੇ। ਸੋ ਜਿਵੇਂ ਆਪਾਂ ਸਾਰੇ ਜਾਣਦੇ ਆ ਕਿ ਆਪਣਾ ਵਾਤਾਵਰਨ ਬਹੁਤ ਤੇਜ਼ੀ ਨਾਲ ਚੇਂਜ ਹੋ ਰਿਹਾ। ਜੇ ਹਰ ਸਾਲ ਇੱਕ ਡਿਗਰੀ ਟੈਂਪਰੇਚਰ ਵੱਧ ਰਿਹਾ ਤਾਂ ਉਹਦੇ ਨਾਲ ਬਹੁਤ ਸਾਰੀਆਂ ਚੇਂਜਿਸ ਆ ਰਹੀਆਂ। ਜਿਵੇਂ ਹੁਣ ਆਪਣਾ ਮੌਸਮ ਹੈ, ਸਾਉਣ ਮਹੀਨਾ ਚੱਲਦਾ ਹੈ, ਪਰ ਮੀਂਹ ਕਿਤੇ ਦੇਖਣ ਨੂੰ ਹੀ ਹੈ ਨਹੀਂ, ਆਉਂਦਾ ਤਾਂ ਛਟਾਕਾ ਆਉਂਦਾ। ਇਹ ਸਾਰਾ ਕਲਾਈਮੇਟ ਚੇਂਜ ਹੈ। ਉਹਦਾ ਫੈਕਟ ਹੈ ਵੀ ਆਪਣੇ ਕੋਲੇ ਰੁੱਖ ਹੈ ਨਹੀਂ ਜਿੰਨੇ ਆਪਾਂ ਨੂੰ ਚਾਹੀਦੇ ਆ। ਕਮ ਸੇ ਕਮ ਆਪਾਂ ਨੂੰ ਜਿੰਨਾ ਆਪਣਾ ਰਕਬਾ ਹੋਵੇ, ਉਦੋਂ ਤੀਹ ਤੋਂ ਤੇਤੀ ਪਰਸੈਂਟ ਰੁੱਖ ਚਾਹੀਦਾ ਹੁੰਦਾ ਹੈ, ਤਾਂ ਜੋ ਆਪਣਾ ਜਿਹੜਾ ਐਨਵਾਇਰਮੈਂਟ ਆ ਉਹ ਚੇਂਜ ਨਾ ਹੋਵੇ। ਉਹਦੇ ਵਿੱਚ ਆਪਣਾ ਜਿਹੜਾ ਅਹ, ਜਿਹੜਾ ਸਾਰਾ ਕਹਿ ਲਓ ਕੁਦਰਤ ਆ, ਕੁਦਰਤ ਬੜੀ ਬਲਵਾਨ ਹੈ, ਇਸ ਨੇ ਸਾਰੇ ਸਿਸਟਮ ਨੂੰ ਮੇਨਟੇਨ ਕਰਕੇ ਰੱਖਣਾ ਹੈ। ਸੋ ਜਿਵੇਂ ਹੁਣ ਇਸ ਤੋਂ ਗਾਂਹ ਵਾਲਾ ਮਹੀਨਾ ਆਊਗਾ, ਉਦੋਂ ਬਾਰਿਸ਼ਾਂ ਪੈਣਗੀਆਂ, ਬਾਰਿਸ਼ਾਂ ਦੀ ਤਾਂ ਆਪਾਂ ਨੂੰ ਹੁਣ ਲੋੜ ਹੈ। ਸੋ ਇਹ ਸਾਰੀਆਂ ਜਿਹੜੀਆਂ ਹੈਗੀਆਂ ਵਾਤਾਵਰਨ ਦੇ ਆਪਾਂ ਨੂੰ ਨਿਸ਼ਾਨੀਆਂ ਵੀ ਆਪਾਂ ਆਪਣੇ ਕੋਲੇ ਬਹੁਤ ਘੱਟ ਰੁੱਖ ਨੇ, ਜਿਹਦੇ ਕਰਕੇ ਇੰਨੀ ਤੇਜ਼ੀ ਨਾਲ ਜਿਹੜਾ ਆਪਣਾ ਵਾਤਾਵਰਨ ਨੂੰ ਬਦਲ ਰਿਹਾ। ਸੋ ਅਹ, ਪਿੰਡ ਘਣੀਆਂ ਵਾਲੇ ਦੇ ਰਹਿਣ ਵਾਲੇ ਬਾਈ ਸੁਖਰਾਜ ਸਿੰਘ ਭੁੱਲਰ ਹੈ, ਇਹ ਵਾਤਾਵਰਨ ਪ੍ਰੇਮੀ ਹੈ। ਤਕਰੀਬਨ ਇਹ ਤੀਹ ਏਕੜ ਖੇਤੀ ਕਰਦੇ ਆ। ਤੀਹ ਏਕੜ ਦੇ ਵਿੱਚ ਇਹਨਾਂ ਨੇ ਹਜਲਾ, ਜਿਹਨੂੰ ਪਿਛਲੇ ਜ਼ਮਾਨੇ ਦੇ ਵਿੱਚ ਪਿੜ ਕਹਿ ਦਿੰਦੇ ਸੀ, ਬਜ਼ੁਰਗ ਪਿੜ ਕਹਿ ਦਿੰਦੇ ਸੀ, ਆਪਾਂ ਫਾਰਮ ਕਹਿ ਸਕਦੇ ਹਾਂ। ਹੁਣ ਇਹਨਾਂ ਨੇ ਆਪਣੇ ਬੈਠਣ ਲਈ ਜਗ੍ਹਾ ਬਣਾਈ ਆ ਔਰ ਤੁਸੀਂ ਦੇਖ ਸਕਦੇ ਹੋ ਇਹਦੇ ਵਿੱਚ ਜਿਹੜਾ ਰਵਾਇਤੀ ਰੁੱਖ ਆਪਣਾ ਜਿਵੇਂ ਬੋਹੜ ਹੈ, ਇਹ ਆਪਣੇ ਕੋਲ ਇਹਨਾਂ ਦੇ ਇਹਨਾਂ ਦੇ ਬਜ਼ੁਰਗਾਂ ਦਾ ਲਾਇਆ ਹੋਇਆ ਔਰ ਇਹਨਾਂ ਨੇ ਇਸੇ ਤਰ੍ਹਾਂ ਇਹਨੂੰ ਸੰਭਾਲ ਕੇ ਰੱਖਿਆ। ਇਸੇ ਇੱਕ ਤੋਂ ਡੇਢ ਕਨਾਲ ਜਗ੍ਹਾ ਦੇ ਵਿੱਚ ਇਹਨਾਂ ਨੇ ਤਕਰੀਬਨ ਪੱਚੀ ਤੋਂ ਤੀਹ ਬੂਟੇ ਲਾਏ ਹੋਏ ਆ ਔਰ ਸਾਰੇ ਫਾਰਮ ਦੀ ਗੱਲ ਕਰੀਏ ਤਾਂ ਇਹਨਾਂ ਕੋਲੇ ਅੱਸੀ ਬੂਟੇ ਆ ਜੀ। ਬਾਈ ਜੀ, ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ।
ਸਤਿ ਸ਼੍ਰੀ ਅਕਾਲ ਜੀ।
ਬਾਈ ਜੀ, ਕਿੰਨੇ ਕੁ ਪੁਰਾਣੇ ਬੂਟੇ ਆ ਜਿਹੜੇ ਤੁਹਾਡੇ ਇੱਥੇ ਲੱਗੇ ਹੋਏ ਆ ਫਾਰਮ ਤੇ?
ਤਕਰੀਬਨ ਜੀ ਜਿਹੜੇ ਇੱਥੇ ਇੱਥੇ ਲੱਗੇ ਹੋਏ ਆ, ਚਾਲੀ ਕੁ ਬੂਟਿਆਂ ਦੇ ਕਰੀਬ ਸੀਗੇ ਸਾਰੇ।
ਹਾਂਜੀ।
ਕੁਛ ਹਨੇਰੀਆਂ ਨਾਲ ਖਰਾਬ ਹੋ ਗਏ, ਉਹ ਮੇਰੀ ਸੁਰਤ ਤੋਂ ਪਹਿਲਾਂ ਦੇ ਆ।
ਠੀਕ ਹੈ ਜੀ।
ਤਕਰੀਬਨ ਅੱਸੀ ਬੂਟੇ ਮੈਂ ਖੁਦ ਪਲਾਂਟ ਕੀਤੇ ਆ।
ਠੀਕ ਹੈ ਜੀ।
ਤੇ ਉਹਨਾਂ ਦੇ ਵਿੱਚ ਕੁਛ ਸਫੈਦਾ ਸੀ, ਉਹ ਫਿਰ ਰਿਮੂਵ ਕਰਨਾ ਪੈ ਗਿਆ ਸਮੇਂ ਦੇ ਹਿਸਾਬ ਨਾਲ, ਉਹਨੂੰ ਪਟਾਤਾ।
ਹਾਂਜੀ ਹਾਂਜੀ।
ਹੁਣ ਮੈਂ ਮੇਰਾ ਮਨ ਹੈਗਾ ਵੀ ਮੈਂ ਅੱਸੀ ਤੋਂ ਪਲੱਸ ਬੂਟੇ ਹੀ ਲਾਊਂਗਾ ਜਦੋਂ ਮੌਨਸੂਨ ਸਟਾਰਟ ਹੋਊਗੀ ਹੁਣ।
ਠੀਕ ਹੈ ਜੀ।
ਉਹਦੇ ਵਿੱਚ ਬੂਟੇ ਕਿਹੜੇ ਲਾਉਣੇ ਆ, ਉਹ ਤੁਹਾਡੇ ਨਾਲ ਸਲਾਹ ਕਰਕੇ ਵੀ ਜਿਹੜੇ ਵਾਤਾਵਰਨ ਨੂੰ ਆਪਣੇ ਵਾਸਤੇ ਚੰਗੇ ਹੋਣ ਤੇ ਉਹ ਲਾਵਾਂਗੇ।
ਹਾਂਜੀ। ਹੂੰ ਹੂੰ
ਤੇ ਹਰ ਇੱਕ ਬੰਦੇ ਨੂੰ ਬੇਨਤੀ ਹੈ ਵੀ ਇਹ ਬੂਟੇ ਲਾਓ। ਜਿਹੜਾ ਆਪਣਾ ਵਾਤਾਵਰਨ ਹੈ ਬਹੁਤ ਜ਼ਿਆਦਾ ਬਦਲ ਰਿਹਾ ਹੈ, ਦਰਖਤ ਘਟ ਰਹੇ ਹੈ। ਅਸੀਂ ਆਪਣੇ ਲਾਲਚ ਵਾਸਤੇ ਹੀ ਦਰਖਤਾਂ ਨੂੰ ਖੇਤਾਂ 'ਚੋਂ ਪੱਟ ਰਹੇ ਹਾਂ। ਤੇ ਸਾਰਿਆਂ ਨੂੰ ਬੇਨਤੀ ਹੈ ਵੀ ਆਪਾਂ ਜੋ ਵੀ ਖੇਤੀ ਕਰਦਾ ਖਾਸ ਕਰ, ਉਹ ਜ਼ਰੂਰ ਆਪਦੇ ਖੇਤ 'ਚ ਪੰਜ ਰੁੱਖ ਤਾਂ ਜ਼ਰੂਰ ਲਾਵੇ।
ਬਾਈ ਜੀ, ਤੁਸੀਂ ਤੁਹਾਡੇ ਕੋਲੇ ਦੇਖਿਆ ਮੈਂ ਛਾਂ ਵਾਲੇ ਆ, ਤਕਰੀਬਨ ਹੋਰ ਫਾਰਮ ਦੇ ਵਿੱਚ ਮੈਂ ਦੇਖ ਰਿਹਾ ਸਾਗਵਾਨ ਦੇ ਬੂਟੇ, ਹੋਰ ਕਿਹੜੇ ਕਿਹੜੇ ਬੂਟੇ ਤੁਸੀਂ ਲਾਏ ਹੋਏ ਇੱਥੇ?
ਮੈਂ ਇਹ ਹੁਣ ਲਾਇਆ ਅਮਰੂਦ ਲਾਇਆ, ਮੈਂਗੋ ਲਾਇਆ, ਬਾਕੀ ਹੁਣ ਮੀਂਹ ਪੈਣ ਦੀ ਉਡੀਕ ਕਰਦਾ ਮੈਂ ਹਜੇ ਹੋਰ ਵੀ ਮੈਡੀਸਨ ਪਲਾਂਟ ਤੇ ਅੰਬ ਅਮਰੂਦ ਹੋਰ ਲਾਉਂਗਾ।
ਹੂੰ, ਠੀਕ ਹੈ ਜੀ।
ਔਲਿਆਂ ਦੇ ਬੂਟੇ ਵੀ ਮੈਂ ਇੱਕ ਲਾਇਆ ਹੋਇਆ ਤੇ ਹੋਰ ਸਟਾਰਟ ਹੁਣ ਜਿੰਨੇ ਵੀ ਲੱਗੇ ਲਾਉ।
ਕਿੰਨੇ ਪੁਰਾਣੇ ਰੁੱਖ ਆ ਬਾਈ? ਜਿਵੇਂ ਤੁਹਾਡੇ ਤੇ ਬਹੁਤ ਸੰਘਣੀ ਛਾਂ ਇੱਥੇ ਜਿਹੜੇ ਤੁਹਾਡੇ।
ਇਹ ਮੇਰੇ ਦੇਖਣ ਤੋਂ ਪਹਿਲਾਂ ਦੇ ਹੀ ਆ ਜੀ, ਮੇਰੀ ਸੁਰਤ ਤੋਂ ਪਹਿਲਾਂ ਦੇ ਆ, ਪਰ ਜਦੋਂ ਇੱਥੇ ਨਰਮੇ ਹੁੰਦੇ ਸੀ, ਮੈਂ ਛੋਟਾ ਹੁੰਦਾ ਸੀ, ਸਾਡੇ ਨੇੜੇ ਤੇੜਾਂ ਦੇ ਜਿਹੜੇ ਪੰਜ ਸੱਤ ਖੇਤਾਂ ਵਾਲੇ ਸੀ ਉਹ ਇੱਥੇ ਹੀ ਰਹਿੰਦੇ ਸੀ।
ਠੀਕ ਹੈ। ਹੂੰ,
ਜਦੋਂ ਨਰਮਾ ਚੁਗਦੇ ਸੀ, ਬੁੜੀਆਂ ਚੋਣੀਆਂ, ਜੋ ਵੀ ਚਾਹ ਬਣਾਉਣੀ, ਸਾਰਾ ਕੁਝ ਇੱਥੇ ਹੀ ਹੁੰਦਾ ਸੀ ਸਾਡੇ।
ਮਤਲਬ ਸ਼ੁਰੂ ਤੋਂ ਹੀ ਪਰਿਵਾਰ ਵਾਤਾਵਰਨ ਪ੍ਰੇਮੀ ਹੈ ਔਰ ਬੂਟਿਆਂ ਦੇ ਸ਼ੌਂਕੀ ਆ। ਬਾਈ ਜੀ, ਜਿਵੇਂ ਤੁਸੀਂ ਗੱਲ ਕਰਦੇ ਸੀ ਆਉਣ ਵਾਲੇ ਸਮੇਂ ਦੇ ਵਿੱਚ ਤੁਸੀਂ ਚਾਰ ਕਨਾਲ ਆਪਦਾ ਜਗ੍ਹਾ ਜਿਹੜੀ ਹੈਗੀ ਉਹ ਬੂਟਿਆਂ ਨੂੰ ਸਮਰਪਿਤ ਕਰੋਗੇ?
ਹਾਂਜੀ ਹਾਂਜੀ ਹਾਂਜੀ।
ਠੀਕ ਹੈ ਜੀ। ਉਹ
ਉਹਦੇ ਵਿੱਚ ਚੰਗੇ ਜਿਹੜੇ ਬੂਟੇ ਤੁਸੀਂ ਰਿਕਮੈਂਡ ਕਰੋਗੇ, ਯੂਨੀਵਰਸਿਟੀ ਆਪਣੀ ਕਰਦੀ ਹੈ, ਉਹ ਲਾ ਕੇ, ਜਾਂ ਉਹਦੇ ਵਿੱਚ ਜਿਹੜੇ ਮੁੜ ਕੇ ਹਲਦੀ ਦਾ ਮੇਰਾ ਵਿਚਾਰ ਹੈ ਵੀ ਮੈਂ ਵਿੱਚ ਉਹਦੇ ਹਲਦੀ ਲਾਵਾਂ ਥੱਲੇ ਵੱਟਾਂ ਬਣਾ ਕੇ।
ਹਾਂਜੀ ਹਾਂਜੀ, ਠੀਕ ਹੈ ਜੀ। ਸੋ ਆਉਣ ਵਾਲੇ ਦਿਨਾਂ ਦੇ ਵਿੱਚ ਬਾਈ ਜੀ ਨਾਲ ਸਾਡੀ ਗੱਲ ਹੋਈ ਆ, ਚਾਲੀ ਤੋਂ ਪੰਜਾਹ ਬੂਟੇ ਆਪਦੇ ਖੇਤ ਦੇ ਵਿੱਚ ਹੋਰ ਪਲਾਂਟ ਕਰਨਗੇ। ਔਰ ਅਸੀਂ ਸਾਰੇ ਕਿਸਾਨ ਭਰਾਵਾਂ ਨੂੰ ਬੇਨਤੀ ਕਰਦੇ ਹਾਂ ਕਿ ਤੁਸੀਂ ਵੱਧ ਤੋਂ ਵੱਧ ਬੂਟੇ ਆਪਦੇ ਖੇਤ ਦੇ ਵਿੱਚ ਲਾਓ। ਜਿਵੇਂ ਆਪਣੇ ਮੋਟਰਾਂ ਦੇ ਤਾਂ ਆਮ ਹੀ ਜਗ੍ਹਾ ਹੁੰਦੀ ਆ, ਪੰਜ ਤੋਂ ਛੇ ਬੂਟੇ ਤਾਂ ਐਡਜਸਟ ਹੋ ਸਕਦੇ ਆ। ਸੋ ਸਾਡੀ ਬੇਨਤੀ ਆ ਕਿਸਾਨ ਭਰਾਵੋ, ਆਪਾਂ ਉਹ ਵੱਧ ਤੋਂ ਵੱਧ ਤੁਸੀਂ ਇਸ ਮੁਹਿੰਮ ਦਾ ਸਾਥ ਦਿਓ, ਵੱਧ ਤੋਂ ਵੱਧ ਬੂਟੇ ਲਾਈਏ, ਤਾਂ ਜੋ ਆਪਾਂ ਆਉਣ ਵਾਲੇ ਜਿਹੜੀ ਆਪਣੀ ਪੀੜ੍ਹੀ ਆ, ਆਪਣੀ ਜਨਰੇਸ਼ਨ ਆ ਜਾਂ ਆਉਣ ਵਾਲਾ ਸਮਾਂ ਉਹਦੇ ਵਿੱਚ ਕਲਾਈਮੇਟ ਚੇਂਜ ਵਰਗੀਆਂ ਜਿਹੜੀਆਂ ਚੀਜ਼ਾਂ ਹੋ ਰਹੀਆਂ ਉਹ ਤੋਂ ਬਚਿਆ ਜਾ ਸਕੇ। ਸੋ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।